ਐਫਰਮੇਸ਼ਨ ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਦੁਬਾਰਾ ਪ੍ਰੋਗਰਾਮ ਕਰਨ ਦਾ ਸਭ ਤੋਂ ਤੇਜ਼ ਤਰੀਕਾ। ਜਦੋਂ ਤੁਸੀਂ ਇਹਨਾਂ ਨੂੰ ਬਾਰ-ਬਾਰ ਦੁਹਰਾਉਂਦੇ ਹੋ, ਤਾਂ ਤੁਹਾਡਾ ਦਿਮਾਗ ਇਹਨਾਂ ਨੂੰ ਸੱਚ ਮੰਨਣ ਲੱਗ ਜਾਂਦਾ ਹੈ ਅਤੇ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਆ। ਇੱਥੇ ਕੁਝ ਸ਼ਕਤੀਸ਼ਾਲੀ ਐਫਰਮੇਸ਼ਨਾਂ ਨੇ। ਇਹਨਾਂ ਨੂੰ ਰੋਜ਼ ਸਵੇਰੇ ਉੱਠਦੇ ਸਾਰ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਸ਼ੀਸ਼ੇ ਦੇ ਸਾਹਮਣੇ ਖੜੇ ਹੋ ਕੇ ਪੂਰੇ ਵਿਸ਼ਵਾਸ ਨਾਲ ਬੋਲੋ। ਨੰਬਰ 1, ਸਵੈਮਾਣ ਤੇ ਸਵੈ ਸ਼ਕਤੀ। ਮਤਲਬ ਮੈਂ ਇੱਕ ਨਿਡਰ ਤੇ ਸ਼ਕਤੀਸ਼ਾਲੀ ਇਨਸਾਨ ਆ। ਮੇਰੇ ਅੰਦਰ ਹਰ ਮੁਸੀਬਤ ਦਾ ਸਾਹਮਣਾ ਕਰਨ ਦੀ ਤਾਕਤ ਆ। ਮੈਂ ਹਰ ਰੋਜ਼ ਬਿਹਤਰ ਅਤੇ ਮਜ਼ਬੂਤ ਬਣ ਰਿਹਾ ਹਾਂ। ਮੈਨੂੰ ਆਪਣੇ ਆਪ ਤੇ ਭਰੋਸਾ ਹੈ। ਸਫਲਤਾ ਤੇ ਕਰੀਅਰ ਲਈ ਤੁਸੀਂ ਕੀ ਬੋਲਣਾ ਕਿ ਸਫਲਤਾ ਮੇਰੇ ਵੱਲ ਚੁੰਬਕ ਵਾਂਗ ਖਿੱਚੀ ਚੱਲੀ ਆ ਰਹੀ ਆ। ਮੇਰੇ ਕੋਲ ਨਵੇਂ ਅਤੇ ਬਿਹਤਰ ਮੌਕੇ ਰੋਜ਼ ਆ ਰਹੇ ਨੇ। ਮੈਂ ਜੋ ਵੀ ਕੰਮ ਨੂੰ ਹੱਥ ਲਾ ਲੈਂਦਾ ਹਾਂ, ਉਸ ਵਿੱਚ ਮੈਨੂੰ ਕਾਮਯਾਬੀ ਮਿਲਦੀ ਆ। ਮੈਂ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਦੇ ਕਾਬਲ ਹਾਂ। ਧਨ ਦੇ ਲਈ ਤੁਸੀਂ ਕਹਿਣਾ ਆ, ਮੈਂ ਪੈਸੇ ਨੂੰ ਆਪਣੀ ਜ਼ਿੰਦਗੀ ਵਿੱਚ ਆਸਾਨੀ ਨਾਲ ਆਕਰਸ਼ਿਤ ਕਰਦਾ ਹਾਂ। ਬ੍ਰਹਿਮੰਡ ਮੈਨੂੰ ਦੌਲਤ ਦੇ ਅਣਗਿਣਤ ਰਸਤੇ ਦਿਖਾ ਰਿਹਾ ਹੈ। ਮੈਂ ਇੱਕ ਅਮੀਰ ਅਤੇ ਖੁਸ਼ਹਾਲ ਜੀਵਨ ਜੀਣ ਦਾ ਹੱਕਦਾਰ ਹਾਂ। ਮੇਰੀ ਆਮਦਨ ਲਗਾਤਾਰ ਵੱਧ ਰਹੀ ਹੈ। ਤੁਸੀਂ ਸ਼ਾਂਤੀ ਤੇ ਸਿਹਤ ਦੀ ਤੰਦਰੁਸਤੀ ਲਈ ਕੀ ਕਹਿਣਾ ਹੈ ਕਿ ਮੇਰਾ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਹੈ ਅਤੇ ਊਰਜਾ ਨਾਲ ਭਰਪੂਰ ਆ। ਮੇਰਾ ਮਨ ਸ਼ਾਂਤ ਆ ਅਤੇ ਮੈਂ ਹਰ ਹਾਲਾਤ ਵਿੱਚ ਖੁਸ਼ ਰਹਿੰਦਾ ਹਾਂ। ਮੈਂ ਆਪਣੇ ਅਤੀਤ ਨੂੰ ਮਾਫ ਕਰ ਦਿੱਤਾ ਹੈ ਅਤੇ ਮੈਂ ਅੱਜ ਵਿੱਚ ਜੀ ਰਿਹਾ ਹਾਂ। ਮੇਰੇ ਆਲੇ ਦੁਆਲੇ ਸਿਰਫ ਸਕਾਰਾਤਮਕ ਊਰਜਾ ਹੈ। ਹੁਣ ਇਸ ਨੂੰ ਵਰਤਣ ਦਾ ਸਹੀ ਤਰੀਕਾ ਕੀ ਆ? ਮਹਿਸੂਸ ਕਰੋ, ਸਿਰਫ ਸ਼ਬਦ ਨਾ ਬੋਲੋ, ਉਹਨਾਂ ਪਿੱਛੇ ਦੀ ਖੁਸ਼ੀ ਨੂੰ ਵੀ ਮਹਿਸੂਸ ਕਰੋ। ਹਮੇਸ਼ਾ ਇੰਜ ਬੋਲੋ ਜਿਵੇਂ ਉਹ ਚੀਜ਼ਾਂ ਤੁਹਾਡੇ ਕੋਲ ਅੱਜ ਵੀ ਨੇ, ਜਿਵੇਂ ਮੈਂ ਕਾਮਯਾਬ ਹੋ ਗਿਆ ਹਾਂ, ਨਾ ਕਿ ਮੈਂ ਕਾਮਯਾਬ ਹੋਵਾਂਗਾ। ਇਸ ਨੂੰ ਘੱਟੋ ਘੱਟ ਲਗਾਤਾਰ 21 ਦਿਨ ਕਰੋ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।